ਦੇਣ ਨੂੰ ਉਹ ਚਾਦਰ ਹੀ ਚੱਕ ਲਿਓ ਉਹਦੇ ਉੱਤੇ, ਉਹਦੀ ਕੰਬਲ ਵਿਛਾਇਆ ਹੋਇਆ ਗੱਦੇ ਤੇ। ਗੱਦੇ ਦੀ ਨਹੀਂ ਲੋੜ, ਕੱਲੇ ਕੰਬਲ ਦੀ ਲੋੜ ਆ, ਕੱਲੇ ਕੰਬਲ ਦੀ ਬਸ। ਇੱਧਰਲੇ ਪਾਸੇ ਕਰ ਲੱਤਾਂ ਘੁਮਾ ਕੇ ਐਂ ਕਰ ਦੇ।
ਇੱਧਰੋਂ ਪਾ ਲਓ ਜੀ।
ਹਾਂਜੀ, ਲੈਨੇ, ਲੈਨੇ।
ਆ ਜਾਓ ਇੱਧਰ ਆ ਜਾਓ। ਆ ਜਾਓ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਆ ਕਰ ਦੇ।
ਆ ਦੇ ਦੇ ਉੱਪਰ ਸੱਤੂ, ਕੰਬਲ ਦੇ ਦੇ ਮਾੜਾ ਉੱਤੇ।
ਅੱਜ ਨਾਲ ਨਹੀਂ ਉਹ ਕਰ ਦਿੰਦੇ।
ਹੋਇਆ ਵੀਰੇ ਪਿੱਛੇ ਮਾੜਾ ਜਿਹਾ, ਛੱਡਿਓ ਮਾੜਾ ਜਿਹਾ 2 ਮਿੰਟ। 2 ਮਿੰਟ ਦਿਓ, 2 ਮਿੰਟ ਹੁਣ ਜੀਤ ਸਿੰਘ ਜੀ ਦਿਓ 2 ਮਿੰਟ। ਹੁਣ ਕਾਹਲੀ ਨਾ ਕਰੋ, ਕਾਹਲੀ ਨਾ ਕਰੋ। ਹਾਂ ਮਾਂ, ਬੇਬੇ, ਕੀ ਨਾਂ ਤੇਰਾ ਮਾਂ?
ਪਿੱਛੇ।
ਪਿੱਛੇ ਹੋ ਜਾ ਵੀਰੇ, ਗੱਲ ਕਰ ਲੈਣ 2 ਮਿੰਟ ਸਾਨੂੰ। ਮਾਂ, ਸਤਿ ਸ੍ਰੀ ਅਕਾਲ। ਓ ਮਾਂ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਹੋ ਮਾਤਾ ਜੀ? ਠੀਕ ਹੋ ਮਾਤਾ ਜੀ? ਠੀਕ ਹੋ ਤੁਸੀਂ? ਓ ਮਾਂ। ਸੀਤਾ, ਕੁੜੇ ਸੀਤਾ, ਸੀਤਾ ਮਾਤਾ, ਸੀਤਾ ਮਈਆ।
ਸੀਤਾ ਮਾਤਾ। ਡਿੰਪਲ, ਡਿੰਪਲ, ਡਿੰਪਲ।
ਇੱਕ ਮਿੰਟ ਜੀਤ ਬਾਬੇ, ਇੱਕ ਮਿੰਟ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮਾਂ। ਠੀਕ ਹੋ ਮਾਂ? ਠੀਕ ਹੋ?
ਆਸ਼ੀਰਵਾਦ ਤਾਂ ਦੇ ਦੇ।
ਆਸ਼ੀਰਵਾਦ ਦੇ ਦਿਓ, ਆਸ਼ੀਰਵਾਦ ਦੇ ਦੇ ਮਾਤਾ, ਆਸ਼ੀਰਵਾਦ। ਮਾਤਾ, ਆਸ਼ੀਰਵਾਦ ਦੇ ਦਿਓ।
ਤਾਈ, ਤਾਈ ਰਾਮ ਰਾਮ। ਤਾਈ, ਕੌਣ ਆ ਮੈਂ? ਨਿੱਕਾ।
ਪਾਣੀ ਪਿਲਾਇਓ, ਪਾਣੀ ਮੰਗਾਇਓ, ਮੂੰਹ ਸੁੱਕਿਆ ਪਿਆ।
ਨਿੱਕਾ, ਨਿੱਕਾ ਮੈਂ। ਕੌਣ ਆ ਮੈਂ? ਆ ਡਿੰਪਲ ਖੜਾ।
ਮੈਨੂੰ ਪਛਾਣਦੇ ਆ ਨਾ?
ਡਿੰਪਲ।
ਡਿੰਪਲ, ਡਿੰਪਲ। ਸੀਤਾ ਮਾਤਾ।
ਮੂੰਹ ਸੁੱਕਿਆ ਪਿਆ ਵਾ।
ਮੂੰਹ ਸੁੱਕਿਆ, ਨਹੀਂ, ਮੂੰਹ ਸੁੱਕਿਆ ਹੋਇਆ। ਪਾਣੀ ਦੇ, ਪਾਣੀ।
ਆ ਦਿੰਨੇ ਆ ਪਾਣੀ, ਦਿੰਨੇ ਆ ਮਾਂ, ਦਿੰਨੇ ਆ ਪਾਣੀ, ਪਾਣੀ ਦਿੰਨੇ, ਪਾਣੀ ਦਿੰਨੇ ਆ। ਤੇਰੇ ਮਾਰਿਆ ਸੀ ਕਿਸੇ ਨੇ? ਤੇਰੇ ਮਾਰਿਆ ਸੀ? ਹੈਂ ਮਾਂ, ਮਾਰਿਆ ਤੈਨੂੰ? ਕਿਹਨੇ ਮਾਰਿਆ ਮੇਰੀ ਮਾਂ ਨੂੰ? ਹਾਂ, ਕਿਹਨੇ ਮਾਰਿਆ? ਕਿਹਨੇ ਮਾਰਿਆ ਸਾਡੀ ਸੀਤਾ ਬੇਬੇ ਨੂੰ? ਫਿਕਰ ਨਹੀਂ ਕਰਨਾ ਬੇਬੇ ਤੂੰ ਹੁਣ, ਅਸੀਂ ਤੇਰੇ ਪੁੱਤ ਆ, ਅਸੀਂ ਆ ਗਏ ਆ।
ਚਮਚੇ ਲੈ, ਕੋਲੀ ਚਮਚਾ।
ਨਹੀਂ, ਨਹੀਂ, ਕੋਈ ਚਿੰਤਾ ਨਹੀਂ। ਲੈ ਮਾਂ, ਪਾਣੀ ਦੀ ਘੁੱਟ ਭਰ ਲਾ। ਮਾਂ, ਪਾਣੀ ਪੀ ਲੈ, ਪਾਣੀ, ਪਾਣੀ।
ਰੁਕ ਜਾ। ਸੱਟ ਲੱਗੀ ਹੋਈ।
ਆ ਮੂੰਹ ਤੇ ਨੀਲ ਤਾਂ ਦੇਖੋ ਜੀ, ਅੱਖਾਂ ਤੇ ਆਹ ਦੇ ਆਹ ਪਿਆ ਨੀਲ, ਇੱਕ ਆਹ ਪਿਆ ਨੀਲ।
ਆਹ ਸਾਰੇ ਸੱਟਾਂ ਲੱਗੀਆਂ।
ਹਾਂ ਬੇਬੇ, ਹਾਂ। ਹਾਂ, ਕੀ ਹੋ ਗਿਆ ਸੀਤਾ? ਹਾਂ ਸੀਤਾ। ਵਾਹਿਗੁਰੂ, ਵਾਹਿਗੁਰੂ।
ਹਾਂ ਬੀਬੀ, ਹਾਂ। ਹਾਂਜੀ, ਹਾਂ।
ਹੁਣ ਸੁਰਤ ਜੀ ਆਈ ਹੈ ਮਾੜੀ ਜੀ।
ਕਿਆ ਕਹਿੰਦੀ ਹੈ? ਠੀਕ ਹੈ ਤੂੰ?
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਮਿਹਰ ਕਰਿਓ, ਮੇਰੀ ਮਾਂ ਨੂੰ ਤੰਦਰੁਸਤੀ ਬਖਸ਼ ਦਿਓ। ਏ ਸੀਤਾ ਮਾਤਾ, ਏ ਸੀਤਾ ਮਾਤਾ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ
ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਅੱਖ ਦੇ ਉੱਤੇ ਵੀ ਕੋਈ ਵੱਜਿਆ ਹੋਇਆ, ਅੱਖ 'ਚ ਪਾਣੀ ਨਿਕਲ ਜਾਂਦਾ।
ਮਾਰ ਮਰੀ ਆ ਜੀ, ਪਿੱਛੇ ਪਈ ਹੈ।
ਹੋਰ ਪੀਣਾ ਪਾਣੀ? ਬੇਬੇ, ਸਤਿ ਸ੍ਰੀ ਅਕਾਲ।
ਆਹ ਸੱਟ ਵੱਜੀ ਵੀ ਆ।
ਮਾਂ, ਤੇਰੇ ਮਾਰਿਆ ਸੀ ਕਿਸੇ ਨੇ?
ਹੁਣ ਦੇ ਮੂਹਰੇ, ਇੱਕ ਮਿੰਟ ਮੈਨੂੰ।
ਹੈਂ ਮਾਂ?
ਮੈਨੂੰ ਹੋ ਜਾਣ ਦੇ ਮੂਹਰੇ ਨੂੰ, ਮੈਨੂੰ ਪਛਾਣ ਲੈਣਾ ਜਦੇ।
ਓ ਮਾਂ।
ਇੱਕ ਮਿੰਟ ਬੇਬੇ।
ਬੇਬੇ।
ਤਾਈ ਜੀ, ਤਾਈ ਜੀ, ਤਾਈ ਜੀ, ਪੈਰੀਂ ਪੈਨਾ। ਕੁੱਕੂ ਬੋਲਦਾ ਮੈਂ, ਕੁੱਕੂ। ਤਾਈ ਜੀ।
ਹੈਲੋ।
ਤਾਈ ਜੀ।
ਹਾਂਜੀ ਗੁਪਤਾ ਜੀ, 10, 15, 20 ਮਿੰਟ।
ਅੱਖ ਤਾਂ ਖੋਲੋ, ਖੋਲ੍ਹ ਕੇ ਤਾਂ ਖੋਲੋ, ਖੋਲ੍ਹ ਤਾਂ ਸਹੀ। ਅੱਖ ਤਾਂ ਖੋਲੋ, ਮੈਂ ਆ ਗਿਆ, ਕੋਲ ਹੈ ਤੁਹਾਡੇ। ਹੈਂ? ਆਸ਼ੀਰਵਾਦ ਤਾਂ ਦੇ ਦਿਓ ਮੈਨੂੰ।
ਮਾਤਾ।
ਹਾਂ ਬੀਬੀ। ਨਾਂ ਦੱਸੋ ਬਾਈ।
ਕੀ ਨਾਮ ਹੈ ਤੁਹਾਡਾ?
ਬਾਈ ਨੂੰ ਨਾਂ ਦੱਸ।
ਨਾਮ ਕੀ ਹੈ ਤੁਹਾਡਾ?
ਨਾਂ ਦੱਸ ਦਿਓ।
ਮਾਂ, ਕੀ ਨਾਮ ਹੈ ਤੁਹਾਡਾ? ਤੁਹਾਡੇ ਮਾਰਿਆ ਕਿਸੇ ਨੇ? ਦੇਖੋ ਜੀ, ਕੋਈ ਸੋਝੀ ਨਹੀਂ ਵਿਚਾਰੀ ਨੂੰ।
ਆਹ ਦੇਖੋ ਹੱਥ 'ਚ ਸੱਟ। ਆਹ ਅੰਦਰ ਨੀਲ ਪਏ ਹੋਏ ਆ। ਅੰਦਰ ਆ ਨੀਲ ਪਏ ਪਏ ਆ।
ਭੈਣ ਨੂੰ ਬੁਲਾ ਲਓ ਕੋਲ।
ਮੈਂ ਹੈਗੀ ਆ, ਕੋਈ ਮੈਂ ਹੈਗੀ ਆ।
ਨਾ, ਨਾ ਜੀ, ਕੋਈ ਨਹੀਂ, ਅਸੀਂ ਖਾਲੀ ਘਰ
ਫੜਿਓ ਵੀਰੇ, ਪਾਣੀ ਫੜ, ਫੜ ਕੇ ਰੱਖ।
ਹਾਂ ਮਾਂ, ਕੀ ਹੋ ਗਿਆ? ਆ ਦੁਖਦਾ ਕੁਛ? ਦੁਖਦਾ ਕੁਛ? ਕੀ ਦੁਖਦਾ? ਕੀ ਮਾਰਿਆ ਕਿਸੇ ਨੇ? ਕੀ ਹੋ ਗਿਆ? ਕੀ ਹੋ ਗਿਆ ਸੀ? ਹੈਂ? ਓ ਮਾਂ, ਕੀ ਹੋ ਗਿਆ? ਹੈਂ?
ਥੋੜ੍ਹੀ ਜਿਹੀ ਹਵਾ ਆਣ ਦਿਓ।
ਕੀ ਹੋ ਗਿਆ? ਕੀ ਹੋ ਗਿਆ? ਸਤਿ ਸ੍ਰੀ ਅਕਾਲ। ਸਿਰ ਤੇ ਹੱਥ ਰੱਖ ਦੇ, ਸਿਰ ਤੇ ਹੱਥ ਰੱਖ ਦੇ। ਸਿਰ ਪਲੋਸ ਦੇ ਮੇਰਾ, ਆਸ਼ੀਰਵਾਦ ਦੇ ਦੇ। ਹੋਰ ਮਾਂ, ਠੀਕ ਹੋ? ਠੀਕ ਹੋ? ਠੀਕ ਹੋ?
ਕੁੱਕੂ ਆ ਮੈਂ, ਕੁੱਕੂ ਮੈਂ, ਕੁੱਕੂ, ਕੁੱਕੂ ਆ ਗਿਆ, ਤੇਰਾ ਕੁੱਕੂ ਆ ਗਿਆ।
ਹਾਂ ਮਾਂ, ਕਿੱਥੇ ਮਾਰਿਆ ਸੀ ਤੇਰੇ? ਕਿਹਨੇ ਮਾਰਿਆ ਸੀ ਤੇਰੇ?
ਹਵਾ ਲੱਗ ਲੈਣ ਦਿਓ।
ਕਿਹਨੇ ਮਾਰਿਆ ਸੀ ਤੇਰੇ?
ਹਾਂ ਬੀਬੀ, ਹਾਂ ਬੀਬੀ।
ਮੈਂ ਸਮਝੀ ਗੱਲ ਨੂੰ ਸਮਝਦਾ ਜੀ ਉਧਰ।
ਗੱਲ ਕਰੋ ਬਾਈ।
ਕਿਹਨੇ ਮਾਰਿਆ ਤੇਰੇ?
ਕਿਹਨੇ ਮਾਰਿਆ ਤਾ ਦੱਸੋ।
ਮਾਰਿਆ ਤੈਨੂੰ ਮਾਂ? ਮਾਰਿਆ ਤੈਨੂੰ ਕਿਸੇ ਨੇ? ਮਾਰਿਆ ਸੀ ਤੈਨੂੰ ਕਿਸੇ ਨੇ? ਮਾਰਿਆ ਸੀ ਤੈਨੂੰ? ਕੋਈ ਸੋਝੀ ਨਹੀਂ ਹੈਗੀ ਜੀ ਵਿਚਾਰੀ ਨੂੰ। ਦੇਖੋ ਜੀ, ਇਹ ਮਾਂ ਵਾ ਵਿਚਾਰੀ, ਇਹ ਬੁੱਢੀ ਬਜ਼ੁਰਗ ਮਾਂ, ਜਿਹਦੇ ਮੂੰਹ ਤੇ ਹੁਣ ਦੇਖੋ ਆ ਨੀਲ ਪਏ ਪਏ ਅੱਖਾਂ ਤੇ, ਮੂੰਹ ਤੇ, ਇਹਦੀਆਂ ਬਾਹਾਂ ਤੇ ਨੀਲ ਪਏ ਹੋਏ ਆ। ਮਾਤਾ ਜੀ ਦੀ ਵਿਚਾਰੀ ਦੀ ਇਹ ਹਾਲਤ ਆ ਜਿਹੜੀ।
ਆ ਸੁੱਜਿਆ ਪਿਆ ਪੈਰ ਵੀਰੇ, ਇੱਧਰ ਤੋਂ ਦੇਖੋ ਜੀ। ਉਹਦੇ ਪਿੱਛੇ ਤੋਂ ਵੀ।
ਇਹ ਹਾਲਤ ਜਿਹੜੀ ਮਾਤਾ ਦੀ ਕੀਤੀ ਆ, ਦੇਖੋ ਕਿਵੇਂ ਗੋਡੇ ਗਿੱਟਿਆਂ ਦੇ ਉੱਤੇ ਝਰੀਟਾਂ ਵੱਜੀਆਂ ਹੋਈਆਂ, ਪੈਰ ਤੇ ਕਿੱਡੀ ਸੱਟ ਲੱਗੀ ਹੋਈ ਆ। ਇਹ ਖੁਦ ਆਪਣਿਆਂ ਨੇ ਕੀਤੀ ਆ, ਕਿਸੇ ਹੋਰ ਬਗਾਨੇ ਨੇ ਨਹੀਂ ਮਾਰਿਆ। ਜੇ ਮਾਰਿਆ ਵਾ ਤਾਂ ਆਪਣਿਆਂ ਨੇ ਹੀ ਮਾਰਿਆ ਮਾਂ ਨੂੰ।
ਓਏ ਭਾਈ।
ਹਾਂ ਮਾਈ, ਹਾਂ ਮਾਈ।
ਹਾਂ ਬੀਬੀ।
ਦੱਸੋ, ਤੇਰੇ ਮਾਰਿਆ ਕਿਸੇ ਨੇ? ਛੇੜੋ ਨਾ, ਦਰਦ। ਉਠਾਇਓ, ਬਿਠਾਇਓ ਮਾੜਾ, ਉਠਾਇਓ ਇਹਨੂੰ।
ਛੱਡ
ਅੱਗੇ ਨੂੰ ਰੁੜਨ ਨਾ
ਇੱਥੇ ਨਹੀਂ ਜੀ, ਮੂੰਹ ਮੇ ਕੁੱਟਿਆ ਹੋਇਆ, ਮੂੰਹ ਮਾ ਕੁੱਟਿਆ ਹੋਇਆ।
ਬੈਠਣ ਤੋਂ
ਮੂੰਹ ਪਰੇ
ਕਰਾਉਣਾ ਜੀ, ਕਰਾਉਣਾ, ਤਾਂ ਚੱਕ ਲੈਂਦੇ ਥੋੜ੍ਹਾ।
ਚੱਕ ਤਾਂ ਨੂੰ ਕਰ।
ਨਹੀਂ, ਕੋਈ ਨੀ, ਫੜ ਲੈਂਦੇ।
ਨਹੀਂ ਡਿੱਗਣ ਦਿੰਦੇ।
ਇੱਧਰ ਹੋ ਜਾਓ।
ਹਾਂ ਮਾਂ, ਬੇਬੇ।
ਹਾਂਜੀ, ਲਓ।
ਬੇਬੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਹੋ? ਠੀਕ ਹੋ ਤੁਸੀਂ? ਠੀਕ ਆ। ਤੁਹਾਡਾ ਨਾਮ ਕੀ ਆ? ਤੁਹਾਨੂੰ ਕਿਤੇ ਨਹੀਂ ਲੈ ਕੇ ਚੱਲੇ, ਤੁਹਾਨੂੰ ਇੱਥੇ ਮੋਰਿੰਡੇ ਲੈ ਕੇ ਆਏ ਆ, ਮੋਰਿੰਡੇ।
ਕਿੱਥੇ ਜਾਣਾ?
ਮੋਰਿੰਡੇ ਆਏ ਆ, ਮੋਰਿੰਡੇ।
ਘਰ ਆਪਣੇ ਮੋਰਿੰਡੇ ਘਰ।
ਤੁਸੀਂ ਬਿਮਲਾ ਕੋਲੇ ਜਾਣਾ? ਬਿਮਲਾ ਕੋਲੇ? ਹੈਂ? ਇੱਕ ਮਿੰਟ। ਬਿਮਲਾ ਕੋਲੇ ਜਾਣਾ? ਬਿਮਲਾ ਕੋਲੇ? ਮੋਰਿੰਡੇ ਜਾਣਾ ਹੈ?
ਹਾਂ ਮਾਂ, ਹਾਂ ਮਾਂ, ਹਾਂ। ਪੈ ਜਾਓ, ਪੈ ਜਾਓ, ਪੈ ਜਾਓ, ਪੈ ਜਾਓ, ਹਾਂ, ਪੈ ਜਾਓ।
ਪਾ ਲਓ, ਪਾ ਲਓ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਪਿੱਛੇ ਲਾ ਦੋ।
ਹਾਂ ਮਾਂ, ਕਿੱਥੇ ਜਾਣਾ? ਮੋਰਿੰਡੇ ਜਾਣਾ? ਮੋਰਿੰਡੇ ਜਾਣਾ ਕਿ ਬਿਮਲਾ ਕੋਲੇ ਜਾਣਾ ਵਾ ਪੰਚਕੂਲੇ? ਮਾਂ, ਪੰਚਕੂਲੇ ਜਾਣਾ? ਉਧਰੋਂ ਪਰਿਵਾਰ ਚੋਂ ਆਇਆ ਜੀ ਕੋਈ? ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਤੁਹਾਡੇ ਕੀ ਲੱਗਦੇ ਨੇ ਜੀ?
ਉੱਧਰ ਨੂੰ ਆ ਜਾਣਾ ਇਹਨਾਂ ਨੂੰ।
ਅੱਛਾ, ਤੁਸੀਂ ਬੇਟੀ ਹੋ ਉਹਨਾਂ ਦੇ। ਬਿਮਲਾ ਭੈਣ, ਤੁਹਾਡੇ ਨਾਲ ਹੀ ਗੱਲ ਹੋ ਰਹੀ ਸੀ? ਠੀਕ ਹੈ, ਸ਼ੁਕਰੀਆ ਭੈਣੇ। ਪਹਿਲਾਂ ਤਾਂ ਤੁਸੀਂ ਆਪਰੇਸ਼ਨ ਕਰਾਇਆ, ਸੌਰੀ ਤੁਹਾਨੂੰ ਵਿੱਚੋਂ ਆਉਣਾ ਪਿਆ, ਮਾਫੀ ਮੰਗਦੇ ਹਾਂ। ਪਰ ਮੈਂ ਤੁਹਾਡੇ ਤੋਂ ਇੱਕ ਉਮੀਦ ਕਰਦਾ ਸੱਚ ਦੀ।
ਤੁਹਾਨੂੰ ਤੁਹਾਡੀ ਮਾਂ ਦੇ ਨਾਲ ਕਿੱਦਾਂ ਦਾ ਲੱਗਦਾ ਵਿਹਾਰ? ਠੀਕ ਸੀਗਾ? ਤੁਸੀਂ ਲੈ ਕੇ ਗਏ ਹੋ, ਵਾਲ ਕੱਟੇ ਹੋਏ ਆ ਮਾਂ ਦੇ, ਮੂੰਹ ਤੇ ਸੱਟਾਂ।
ਜਦੋਂ ਅਸੀਂ ਆਂਦੇ ਸੀ ਠੀਕ ਹੀ ਸੀਗਾ ਜਦ ਆਂਦੇ। ਮੈਂ ਪਿਛਲੇ ਪਿਛਲੇ ਸੰਡੇ ਵੀ ਆ ਕੇ ਗਈ ਹਾਂ, ਉਦੋਂ ਵੀ ਠੀਕ ਸੀ, ਮੇਰੇ ਸਾਹਮਣੇ ਤਾਂ ਠੀਕ ਸੀਗਾ।
ਨਹੀਂ, ਹੁਣ? ਅੱਛਾ ਜੀ।
ਕੱਲ ਮੈਨੂੰ ਥੋੜਾ ਜਿਹਾ ਪਤਾ ਲੱਗਿਆ।
ਕੀ ਪਤਾ ਲੱਗਿਆ ਜੀ?
ਵੀ ਹਾਂ, ਇਦਾਂ ਗੜਬੜ ਹੋਈ ਹੈ ਕੋਈ। ਮੈਨੂੰ ਕੁਝ ਨਹੀਂ ਦਿਖਾਇਆ, ਵੀਡੀਓ ਤੁਸੀਂ ਕਿਸੇ ਨੇ ਭੇਜੀ ਅੱਜ ਉਹ ਵੀ।
ਮੈਂ ਭੇਜੀ।
ਮੈਨੂੰ ਮੇਰੇ ਬੇਟੇ ਨੇ ਕਹਿਤਾ ਸੀ ਕਿ ਤੁਸੀਂ ਨਹੀਂ ਦੇਖਣੀ, ਇਹ ਤੁਹਾਤੋਂ ਨਹੀਂ ਦੇਖੀ ਜਾਣੀ। ਮਤਲਬ ਉਹ
ਤੁਸੀਂ ਦੇਖੋ ਵੀ ਤੁਸੀਂ ਦੇਖ ਵੀ ਨਹੀਂ ਸਕਦੇ ਉਹ ਵੀਡੀਓ।
ਉਹ ਕਹਿੰਦੇ ਵੀ ਤੁਸੀਂ ਵੀ ਕੱਲ ਮੈਨੂੰ ਕਹਿ ਗਿਆ, ਮੰਮੀ ਮੈਂ ਚੱਲਿਆ ਤੇ ਮਾਮਾ ਜੀ ਨਾਲ ਚੱਲਿਆ, ਮੇਰੇ ਚਾਚਾ ਦੇ ਮੁੰਡੇ ਨਾ ਉੱਥੇ, ਉਹਦੇ ਨਾਲ ਆ ਕੇ ਉਹ ਲੈ ਗਿਆ।
ਭੈਣੇ, ਤੁਹਾਨੂੰ ਜਨਮ ਦਿੱਤਾ ਇਸ ਮਾਂ ਨੇ, ਹਨਾ? ਦੇਖੋ, ਅੱਜ ਤੁਸੀਂ ਪਰਦਾ, ਭਰਾ ਵਾ, ਚਲੋ ਤੁਹਾਡਾ ਭਰਾ ਪਿੱਛੇ ਅਸੀਂ ਵੀ ਨਹੀਂ ਚਾਹੁੰਦੇ ਵੀ ਤੁਸੀਂ ਉਹਦੇ ਵਿਰੋਧ 'ਚ ਖੜੇ ਹੋ, ਤੁਹਾਨੂੰ ਹੱਕ ਆ ਪਰਦਾ ਪਾਉਣ ਦਾ।
ਨਹੀਂ, ਅਸੀਂ ਦੇਖਿਆ ਵੀ ਨਹੀਂ ਆਪਣੇ, ਐਵੇਂ ਮੈਂ ਝੂਠ ਨਹੀਂ ਬੋਲਦੀ।
ਤੁਹਾਨੂੰ ਅਸੀਂ ਦਿਖਾਇਆ, ਤੁਸੀਂ ਵੀਡੀਓ
ਅੱਖਾਂ ਨਾਲ ਨਹੀਂ ਉੱਥੇ ਦੇਖਿਆ ਕੁਝ ਵੀ ਕਦੇ ਸਾਡੇ ਸਾਹਮਣੇ ਉਹਨੇ।
ਤੁਸੀਂ ਵੀਡੀਓ ਦੇਖ ਵੀ ਨਹੀਂ ਸਕਦੇ।
ਪਿੱਛੋਂ ਕੁਝ ਵੀ ਕਰਦੇ ਹੋਣਗੇ, ਮੈਂ ਕਹਿ ਨਹੀਂ ਸਕਦੀ।
ਤੁਸੀਂ ਵੀਡੀਓ ਦੇਖ ਵੀ ਨਹੀਂ ਸਕਦੇ। ਭਰਾ ਸਾਡੇ ਇਕੱਠੇ ਹੋ ਗਏ ਸਾਡੇ ਆਸ-ਪਾਸ, ਤੇ ਉਦੋਂ ਦੇ ਹੀ ਸਾਡੇ ਨਾਲ ਨੇ ਕਈ ਮੈਂਬਰ ਸਵੇਰ ਦੇ ਹੀ, ਵੀ ਦੱਸੋ ਵੀਰੇ ਕੀ ਕੰਮ ਆ। ਤੇ ਇੱਥੇ ਆਏ ਆ ਭੈਣ ਦੇ ਕੋਲੇ, ਉਹ ਵੀ ਤੁਸੀਂ ਵੀਡੀਓ ਦੇਖੀ ਆ ਸਾਰੀ। ਫਿਰ ਕਿੱਦਾਂ ਕਿੱਦਾਂ ਸਾਰੇ ਲੋਕਾਂ ਨੇ, ਮਹੱਲੇ ਵਾਲਿਆਂ ਨੇ ਜਿਵੇਂ ਜਿਵੇਂ ਸਾਥ ਦਿੱਤਾ। ਪਰ ਇੱਕ ਗੱਲ ਇੱਥੇ ਸਾਡੀ ਇਹ ਵੀ ਆ, ਕਈ ਵਾਰੀ ਅਸੀਂ ਨਾ ਦੇਖ ਕੇ ਵੀ ਅਣਡਿੱਠਾ ਕਰ ਦਿੰਦੇ ਆ, ਕਈ ਵਾਰੀ ਅਸੀਂ ਸੁਣ ਕੇ ਵੀ ਅਣਸੁਣਿਆ ਕਰ ਦਿੰਦੇ ਆ। ਬੇਨਤੀ ਆ, ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ ਸਾਨੂੰ। ਅਸੀਂ ਮੋਰਿੰਡੇ ਸ਼ਹਿਰ 'ਚ ਖੜੇ ਆ, ਮੋਰਿੰਡਾ, ਜਿੱਥੇ ਉਸ ਮਾਂ ਦਾ, ਧੰਨ ਮਾਤਾ ਗੁਜਰ ਕੌਰ ਜੀ ਦਾ ਆਖਰੀ ਸਥਲ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਸੀ। ਉਸ ਧਰਤੀ ਤੇ ਖੜੇ ਆ ਜਿੱਥੇ ਅੱਜ ਇਸ ਮਾਂ ਦਾ ਨਿਰਾਦਰ ਹੋ ਰਿਹਾ ਸੀ। ਤੇ ਅਸੀਂ ਮਾਂ ਨੂੰ ਉਹਦੀ ਬੇਟੀ ਦੇ ਹਵਾਲੇ ਕਰਕੇ ਚੱਲੇ ਆ। ਸਿਰਫ ਇੱਕ ਵਾਰੀ ਇਸ ਭੈਣ ਨੂੰ ਮੱਥੇ ਲਵਾਉਣਾ ਸੀ ਵੀ ਆਪਣੀ ਕੀਤੀ ਦਾ ਪਸ਼ਚਾਤਾਪ ਕਰ ਲੈ, ਜੇ ਤੈਨੂੰ ਲੱਗਦਾ ਵੀ ਕਿਤੇ ਤੂੰ ਗਲਤੀ ਕੀਤੀ ਆ, ਵੀ ਇਸ ਮਾਂ ਤੋਂ ਗਲਤੀ ਮੰਨ ਲਾ, ਨਹੀਂ ਹੋਰ ਤੈਨੂੰ ਮਾਫ ਕਰਨ ਵਾਲਾ ਕੋਈ ਨਹੀਂ। ਬਾਕੀ ਵਾਹਿਗੁਰੂ ਜਾਣਦੇ ਨੇ, ਉਹ ਅੱਲਾ, ਉਹ ਰਾਮ, ਉਹ ਭਗਵਾਨ ਜਾਣਦੇ ਨੇ ਵੀ ਇਸ ਸੀਤਾ ਦੇਵੀ ਦਾ ਜੋ ਨਿਰਾਦਰ ਹੋਇਆ ਤੇ ਉਹਦਾ ਫਲ ਕੀ। ਧੰਨਵਾਦ ਭੈਣ ਜੀ ਤੁਹਾਡਾ ਵੀ, ਸਾਰੀਆਂ ਦਾ, ਭੈਣਾਂ ਦਾ, ਸਾਡੀਆਂ ਦਾ, ਜਿਨ੍ਹਾਂ ਨੇ ਆ ਕੇ ਤੁਸੀਂ ਸਾਥ ਦਿੱਤਾ ਸਾਡਾ। ਸੱਚੇ ਪਾਤਸ਼ਾਹ ਸਰਬੱਤ ਦਾ ਹੀ ਭਲਾ ਕਰਨ। ਤੇ ਹੁਣ ਮਾਤਾ ਜੀ ਨੂੰ ਆਪਣੇ ਨਾਲ ਬਿਮਲਾ ਭੈਣ ਪੰਚਕੂਲੇ ਲੈ ਕੇ ਜਾ ਰਹੇ ਨੇ ਤੇ ਵਾਹਿਗੁਰੂ ਕਿਰਪਾ ਕਰੇ, ਮਾਂ ਦੀ ਇਹ ਸੇਵਾ ਕਰ ਸਕਣ। ਜਿਹੜੀ ਗਲਤੀ ਪੁੱਤ ਨੇ ਕੀਤੀ ਆ ਤੇ ਉਹਨੂੰ ਸੁਧਾਰੇ, ਧੀ ਆਪਣੀ ਮਾਂ ਦੀ ਇਸ ਤਰ੍ਹਾਂ ਦੀ ਸੇਵਾ ਕਰੇ ਵੀ ਉਹ ਮਾਂ ਆਪਣਾ ਜਿਹੜਾ ਵੀ ਸਮਾਂ ਬਚਿਆ ਜਿੰਨਾ, ਉਹ ਸਵਰਗ ਵਿੱਚ, ਸਵਰਗ ਵਰਗੇ ਹਾਲਾਤਾਂ ਦੇ ਵਿੱਚ ਬਤੀਤ ਕਰੇ। ਮਾਤਾ ਜੀ ਜਾ ਰਹੇ ਨੇ। ਠੀਕ ਹੈ ਭੈਣੇ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ, ਤੁਸੀਂ ਆਏ। ਤੇ ਮਾਤਾ ਜੀ ਨੂੰ ਉਹਨਾਂ ਦੀ ਬੇਟੀ ਬਿਮਲਾ ਮਹਿਤਾ ਆਪਣੇ ਨਾਲ ਲੈ ਕੇ ਜਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।